ਅੱਜ ਜਿਹੜੀ ਘਟਨਾ ਦੀ ਆਪਾਂ ਗੱਲ ਕਰਨ ਲੱਗੇ ਆ, ਇਹ ਯੂਪੀ ਦਾ ਜ਼ਿਲ੍ਹਾ ਮੇਰਠ, ਮੇਰਠ ਦੇ ਵਿੱਚ ਇੱਕ ਇਲਾਕਾ ਗੰਗਾ ਨਗਰ, ਉੱਥੇ ਇੱਕ ਪਰਿਵਾਰ ਰਹਿੰਦਾ ਹੁੰਦਾ ਮੁਕੇਸ਼ ਕੁਮਾਰ ਸਿੰਗਲ, ਜਿਹੜੇ ਕਿ ਫੋਟੋਗ੍ਰਾਫਰ ਹੁੰਦੇ ਨੇ ਤੇ ਫੋਟੋ ਸਟੇਟ ਦੀ ਦੁਕਾਨ ਹੁੰਦੀ ਹੈ ਉਹਨਾਂ ਦੀ। ਉੱਥੇ ਪਰਿਵਾਰ ਦੇ ਵਿੱਚ ਉਹਨਾਂ ਦੀ ਪਤਨੀ ਹੁੰਦੀ ਹੈ ਪ੍ਰਭਾ ਦੇਵੀ ਤੇ ਇੱਕ ਉਹਨਾਂ ਦਾ ਬੇਟਾ ਹੁੰਦਾ ਵਿਸ਼ਾਲ ਕੁਮਾਰ। ਜਿਹੜਾ ਵਿਸ਼ਾਲ ਹੁੰਦਾ, ਉਹਦੇ ਦੋ ਵਿਆਹ ਪਹਿਲਾਂ ਹੋ ਚੁੱਕੇ ਸੀ, ਉਸ ਤੋਂ ਬਾਅਦ ਉਹਨਾਂ ਦਾ ਤਲਾਕ ਹੋ ਜਾਂਦਾ ਤੇ ਹੁਣ ਤੀਜਾ ਵਿਆਹ ਹੁੰਦਾ ਤੇ ਤੀਜੇ ਵਿਆਹ ਦੇ ਵਿੱਚ ਪਤਨੀ ਹੁੰਦੀ ਹੈ ਏਕਤਾ ਸਿੰਗਲ। ਚਾਰ ਜਣਿਆਂ ਦਾ ਪਰਿਵਾਰ ਹੁੰਦਾ ਹੈ। ਬਾਈ ਜੂਨ ਦੋ ਹਜ਼ਾਰ ਸਤਾਰਾਂ ਨੂੰ ਜਿਹੜਾ ਵਿਸ਼ਾਲ ਹੁੰਦਾ, ਇਹ ਆਪਣੀ ਮਾਂ ਦੇ ਨਾਲ ਬਾਈਕ ਦੇ ਉੱਪਰ ਹਾਪੜ ਜਾਂਦਾ। ਬੇਸਿਕਲੀ ਇਹ ਪਰਿਵਾਰ ਜਿਹੜਾ ਹਾਪੜ ਦਾ ਰਹਿਣ ਵਾਲਾ ਹੁੰਦਾ, ਪਰ ਫਿਲਹਾਲ ਇਹ ਮੇਰਠ ਦੇ ਵਿੱਚ ਰਹਿੰਦੇ ਹੁੰਦੇ ਨੇ ਬਹੁਤ ਸਾਲਾਂ ਤੋਂ। ਹਾਪੜ ਜਾਂਦੇ ਨੇ, ਹਾਪੜ ਦਾ ਇੱਕ ਏਰੀਆ ਪਿਲਖੀਆ, ਉੱਥੇ ਬਾਈਕ ਤੇ ਜਾਂਦੇ ਹੁੰਦੇ ਨੇ। ਇੱਕ ਕੋਈ ਗੱਡੀ ਆਉਂਦੀ ਹੈ, ਪਿੱਛੋਂ ਇਹਨਾਂ ਨੂੰ ਟੱਕਰ ਮਾਰਦੀ ਹੈ। ਟੱਕਰ ਜਦੋਂ ਵੱਜਦੀ ਹੈ, ਇਹ ਮਾਂ ਪੁੱਤ ਗਿਰ ਜਾਂਦੇ ਨੇ। ਉੱਥੇ ਜਿਹੜਾ ਬੇਟਾ ਹੁੰਦਾ ਵਿਸ਼ਾਲ, ਉਹਨੂੰ ਤਾਂ ਮਾਮੂਲੀ ਸੱਟਾਂ ਵੱਜਦੀਆਂ ਨੇ, ਪਰ ਜਿਹੜੀ ਮਾਂ ਹੁੰਦੀ ਹੈ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਹੈ, ਕਿਉਂਕਿ ਉਹਦੇ ਸਿਰ ਦੇ ਵਿੱਚ ਸੱਟ ਵੱਜਦੀ ਹੈ। ਉਸ ਤੋਂ ਬਾਅਦ ਉਹਨੂੰ ਨੇੜੇ ਹੀ ਇੱਕ ਸਰਸਵਤੀ ਮੈਡੀਕਲ ਕਾਲਜ ਉੱਥੇ ਲਿਜਾਇਆ ਜਾਂਦਾ ਹੈ। ਉੱਥੇ ਡਾਕਟਰਾਂ ਵੱਲੋਂ ਉਹਨੂੰ ਮੁਰਦਾ ਘੋਸ਼ਿਤ ਕਰ ਦਿੱਤਾ ਜਾਂਦਾ ਹੈ, ਉਹਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਐਫ ਆਈ ਆਰ ਵਗੈਰਾ ਤੇ ਇੱਕ ਐਕਸੀਡੈਂਟ ਦਾ ਕੇਸ ਬਣਦਾ ਤੇ ਜਿਹੜੇ ਕਿਸੇ ਵੀ ਗੱਡੀ ਨੇ ਟੱਕਰ ਮਾਰੀ ਸੀ, ਉਹਦਾ ਪਤਾ ਨਹੀਂ ਲੱਗਦਾ ਵੀ ਉਹ ਕਿਹੜੀ ਗੱਡੀ ਸੀ। ਕੋਈ ਅਕਿਆਤ ਵਾਹਨ ਦੇ ਖਿਲਾਫ ਜਿਹੜਾ ਉਹ ਮਾਮਲਾ ਦਰਜ ਕਰ ਲਿਆ ਜਾਂਦਾ। ਹੁਣ ਘਰ ਦੇ ਵਿੱਚ ਸਮਝੋ ਵੀ ਮਾਹੌਲ ਕਿਵੇਂ ਦਾ, ਇੱਕ ਮਾਂ ਪੁੱਤ ਜਾਂਦੇ ਨੇ ਤੇ ਨਾਲ ਮਾਂ ਦੀ ਮੌਤ ਹੋ ਜਾਂਦੀ ਹੈ। ਮੁੰਡਾ ਜਿਹੜਾ ਹੁੰਦਾ ਵਿਸ਼ਾਲ, ਉਹਦਾ ਰੋ ਰੋ ਕੇ ਬੁਰਾ ਹਾਲ ਹੁੰਦਾ। ਚਾਰ ਜਣਿਆਂ ਦਾ ਪਰਿਵਾਰ ਸੀ ਤੇ ਜਿਹੜੀ ਘਰ ਦੀ ਮੇਨ ਔਰਤ ਸੀ ਉਹ ਖਤਮ ਹੋ ਚੁੱਕੀ ਸੀ। ਹੁਣ ਅਕਸਰ ਬੰਦਾ ਕੀ ਕਰਦਾ ਵੀ ਕਈ ਵਾਰ ਪਰਿਵਾਰ ਦੀਆਂ ਜਿਹੜੀਆਂ ਬੀਮਾ ਪਾਲਿਸੀਆਂ ਕਰਵਾਈਆਂ ਹੁੰਦੀਆਂ ਨੇ ਤੇ ਉਸੇ ਤਰੀਕੇ ਜਿਹੜੀ ਪ੍ਰਭਾ ਦੇਵੀ ਸੀ ਉਹਦੀਆਂ ਵੀ ਬੀਮਾ ਪਾਲਿਸੀਆਂ ਸੀ ਤੇ ਉਹਨਾਂ ਦੇ ਵਿੱਚ ਜਿਹੜਾ ਨੋਮਨੀ ਹੁੰਦਾ, ਉਹਨਾਂ ਦਾ ਇਕਲੌਤਾ ਪੁੱਤਰ ਵਿਸ਼ਾਲ ਹੁੰਦਾ। ਵਿਸ਼ਾਲ ਨੂੰ ਪੱਚੀ ਲੱਖ ਰੁਪਈਆ ਉਹ ਬੀਮਾ ਪਾਲਿਸੀਆਂ ਵੱਲੋਂ ਟਰਾਂਸਫਰ ਕੀਤਾ ਜਾਂਦਾ। ਹਾਲਾਂਕਿ ਜਿਹੜਾ ਜੀ ਘਰ ਦਾ ਗਿਆ ਸੀ ਉਹ ਵਾਪਸ ਨਹੀਂ ਸੀ ਆ ਸਕਦਾ, ਪਰ ਪੈਸੇ ਨਾਲ ਫਿਰ ਵੀ ਥੋੜੀ ਜਿਹੀ ਘਰ ਦੀ ਜਿਹੜੀ ਹੈ ਮਾਲੀ ਹਾਲਤ ਦੇ ਵਿੱਚ ਸੁਧਾਰ ਹੁੰਦਾ। ਦਿਨ ਬੀਤਦੇ ਨੇ, ਹੁਣ ਮਾਂ ਦੇ ਖਤਮ ਹੋਣ ਤੋਂ ਬਾਅਦ ਘਰ ਦੇ ਵਿੱਚ ਤਿੰਨ ਜੀ ਰਹਿ ਜਾਂਦੇ ਨੇ। ਦੋ ਹਜ਼ਾਰ ਬਾਈ ਆ ਜਾਂਦਾ। ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਏਕਤਾ ਹੁੰਦੀ ਹੈ ਉਹਦੀ ਤਬੀਅਤ ਖਰਾਬ ਹੁੰਦੀ ਹੈ। ਉਹਨੂੰ ਲੂਜ ਮੋਸ਼ਨ ਵਗੈਰਾ, ਕਮਜ਼ੋਰੀ, ਚੱਕਰ ਆਉਣੇ, ਇਹੋ ਜਿਹੀਆਂ ਜਦੋਂ ਚੀਜ਼ਾਂ ਉਹਨੂੰ ਹੁੰਦੀਆਂ ਨੇ ਤਾਂ ਉਹਨੂੰ ਮੇਰਠ ਦਾ ਹੀ ਇੱਕ ਪ੍ਰਾਈਵੇਟ ਹਸਪੀਟਲ ਹੁੰਦਾ ਜਿਹਦਾ ਉਸ ਇਲਾਕੇ ਦੇ ਵਿੱਚ ਬਹੁਤ ਵੱਡਾ ਨਾਮ ਹੁੰਦਾ, ਆਨੰਦ ਹਸਪੀਟਲ, ਉੱਥੇ ਐਡਮਿਟ ਕਰਵਾਇਆ ਜਾਂਦਾ। ਉਹਦੀ ਹਾਲਤ ਦੇ ਵਿੱਚ ਸੁਧਾਰ ਹੋਣ ਦੀ ਜਗ੍ਹਾ ਦਿਨੋਂ ਦਿਨ ਉਹਦੀ ਹਾਲਤ ਖਰਾਬ ਹੁੰਦੀ ਜਾਂਦੀ ਹੈ ਤੇ ਆਖਿਰਕਾਰ ਜਿਹੜੀ ਏਕਤਾ ਸਿੰਗਲ ਹੁੰਦੀ ਹੈ ਉਹਦੀ ਮੌਤ ਹੋ ਜਾਂਦੀ ਹੈ। ਹੁਣ ਘਰ ਦੇ ਵਿੱਚ ਦੋ ਔਰਤਾਂ ਸੀ, ਦੋਨਾਂ ਦੀ ਮੌਤ ਹੋ ਚੁੱਕੀ ਸੀ। ਘਰ ਦੇ ਵਿੱਚ ਬਚਦੇ ਨੇ ਪਿਓ ਪੁੱਤਰ ਤੇ ਪਰਿਵਾਰ, ਰਿਸ਼ਤੇਦਾਰ ਤੇ ਆਲੇ ਦੁਆਲੇ ਆਂਢੀ ਗੁਆਂਢੀ ਵੀ ਇਹਨਾਂ ਦੇ ਪ੍ਰਤੀ ਬੜੀ ਸਹਾਨੁਭੂਤੀ ਰੱਖਦੇ ਨੇ ਵੀ ਥੋੜੇ ਜਿਹੇ ਸਾਲਾਂ ਦੇ ਵਿੱਚ, ਚਾਰ ਪੰਜ ਸਾਲਾਂ ਦੇ ਵਿੱਚ ਘਰ ਦੇ ਵਿੱਚ ਦੋ ਜਿਹੜੀਆਂ ਔਰਤਾਂ ਸੀ ਦੋਨਾਂ ਦੀ ਮੌਤ ਹੋ ਜਾਂਦੀ ਹੈ ਤੇ ਘਰ ਦੇ ਵਿੱਚ ਪਿਓ ਪੁੱਤਰ ਰਹਿ ਜਾਂਦੇ ਨੇ।
ਹੁਣ ਇੱਥੇ ਪਤਨੀ ਦੀਆਂ ਵੀ ਜਿਹੜੀਆਂ ਬੀਮਾ ਪਾਲਿਸੀਆਂ ਹੋਈਆਂ ਹੋਈਆਂ ਸੀ, ਇੱਥੇ ਵੀ ਨੋਮਨੀ ਜਿਹੜਾ ਸੀ ਉਹ ਵਿਸ਼ਾਲ ਸੀ, ਪਤੀ ਸੀ, ਉਹਨੂੰ ਅੱਸੀ ਲੱਖ ਰੁਪਈਆ ਉਹ ਕੰਪਨੀਆਂ ਵੱਲੋਂ ਟਰਾਂਸਫਰ ਕੀਤਾ ਜਾਂਦਾ। ਪੈਸਾ ਤਾਂ ਆ ਜਾਂਦਾ, ਪਰ ਰਹਿ ਜਾਂਦੇ ਨੇ ਪਿਓ ਪੁੱਤਰ ਇਕੱਲੇ। ਫਿਰ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਵਿਸ਼ਾਲ ਇੱਕ ਹੋਰ ਵਿਆਹ ਕਰਾਉਂਦਾ। ਵਿਸ਼ਾਲ ਦੇ ਦੋ ਵਿਆਹ ਪਹਿਲਾਂ ਹੋ ਚੁੱਕੇ ਸੀ ਜਿਨ੍ਹਾਂ ਦਾ ਤਲਾਕ ਹੋ ਚੁੱਕਿਆ ਸੀ। ਫਿਰ ਤੀਜੀ ਪਤਨੀ ਹੁੰਦੀ ਹੈ ਏਕਤਾ। ਏਕਤਾ ਦੀ ਮੌਤ ਤੋਂ ਬਾਅਦ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਮੇਰਠ ਦੀ ਰਹਿਣ ਵਾਲੀ ਸ਼੍ਰੇਆ ਦੇ ਨਾਲ ਉਹਦਾ ਚੌਥਾ ਵਿਆਹ ਹੁੰਦਾ। ਜ਼ਿੰਦਗੀ ਜਿਹੜੀ ਫਿਰ ਪਟਰੀ ਤੇ ਆਉਣੀ ਸ਼ੁਰੂ ਹੁੰਦੀ ਹੈ, ਪਰ ਅਖੀਰ ਫਿਰ ਸਤਾਈ ਮਾਰਚ ਦੋ ਹਜ਼ਾਰ ਚੌਵੀ ਨੂੰ ਜਿਹੜੇ ਮੁਕੇਸ਼ ਕੁਮਾਰ ਹੁੰਦੇ ਨੇ, ਉਸੇ ਹੀ ਜਿਹੜਾ ਹਾਪੜ ਦੇ ਨੇੜੇ ਪਿਲਖੀਆ ਸੀ, ਉਹਦੇ ਨੇੜੇ ਤੇੜੇ ਉਹਨਾਂ ਦਾ ਫਿਰ ਐਕਸੀਡੈਂਟ ਹੁੰਦਾ। ਉਹਨਾਂ ਨੂੰ ਉੱਥੇ ਨੇੜੇ ਇੱਕ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਜਾਂਦਾ। ਉਸ ਤੋਂ ਬਾਅਦ ਉਹਨਾਂ ਨੂੰ ਮੇਰਠ ਟਰਾਂਸਫਰ ਕਰ ਦਿੱਤਾ ਜਾਂਦਾ, ਉਸੇ ਹਸਪੀਟਲ ਦੇ ਵਿੱਚ ਜਿੱਥੇ ਪਹਿਲਾਂ ਉਹਦੀ ਪਤਨੀ ਦੀ ਮੌਤ ਹੋਈ ਸੀ। ਪਰ ਇੱਥੇ ਵੀ ਦੂਜੇ ਦਿਨ ਮੁਕੇਸ਼ ਦੀ ਮੌਤ ਹੋ ਜਾਂਦੀ ਹੈ। ਹੁਣ ਘਰ ਦੇ ਵਿੱਚ ਚਾਰ ਪੰਜ ਸਾਲਾਂ ਦੇ ਵਿੱਚ ਤਿੰਨ ਮੌਤਾਂ ਹੋ ਜਾਂਦੀਆਂ ਨੇ। ਇਸ ਤੋਂ ਬਾਅਦ ਇੱਥੇ ਵੀ ਹੁਣ ਪੁਲਿਸ ਰਿਪੋਰਟ ਬਣਦੀ ਹੈ, ਉਸ ਤੋਂ ਬਾਅਦ ਪੋਸਟਮਾਰਟਮ ਹੁੰਦਾ। ਪੋਸਟਮਾਰਟਮ ਤੋਂ ਬਾਅਦ ਮੁਕੇਸ਼ ਕੁਮਾਰ ਸਿੰਗਲ ਦੀ ਜਿਹੜੀ ਹੈ ਲਾਸ਼ ਹੈ ਉਹ ਵਿਸ਼ਾਲ ਦੇ ਹਵਾਲੇ ਕੀਤੀ ਜਾਂਦੀ ਹੈ, ਉਹਦਾ ਅੰਤਿਮ ਸੰਸਕਾਰ ਹੁੰਦਾ। ਪਰ ਇੱਥੇ ਵੀ ਜਿਹੜਾ ਮੁਕੇਸ਼ ਕੁਮਾਰ ਸੀ, ਇਹਨਾਂ ਦੀਆਂ ਬੀਮਾ ਪਾਲਿਸੀਆਂ ਕਰਵਾਈਆਂ ਹੋਈਆਂ ਸੀ। ਇੱਕ, ਦੋ, ਚਾਰ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਜਾਹ ਨਹੀਂ, ਪੂਰੀਆਂ ਚੌਂਹਠ ਪਾਲਿਸੀਆਂ ਹੁੰਦੀਆਂ ਨੇ। ਤੇ ਚੌਂਹਠ ਪਾਲਿਸੀਆਂ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਦੇ ਵਿੱਚ ਤੱਕ ਇਹ ਪਾਲਿਸੀਆਂ ਹੋਈਆਂ ਹੋਈਆਂ ਸੀ। ਕਰੀਬ ਪੰਜਾਹ ਕਰੋੜ ਦੀਆਂ ਇਹ ਪਾਲਿਸੀਆਂ ਸੀ। ਇਹ ਚੌਂਹਠ ਪਾਲਿਸੀਆਂ ਦੇ ਵਿੱਚੋਂ ਜਿਹੜਾ ਇਹਨਾਂ ਨੂੰ ਕਲੇਮ ਮਿਲਣਾ ਸੀ। ਹੁਣ ਵਿਸ਼ਾਲ ਵੱਲੋਂ ਜਦੋਂ ਪਿਓ ਦੀ ਮੌਤ ਹੋ ਜਾਂਦੀ ਹੈ, ਸਾਰੇ ਰਸਮਾਂ ਜਦੋਂ ਖਤਮ ਹੁੰਦੀਆਂ ਨੇ, ਫਿਰ ਕਲੇਮ ਦੇ ਲਈ ਅੱਡ ਅੱਡ ਜਿਹੜੀਆਂ ਬੀਮਾ ਪਾਲਿਸੀਆਂ ਸੀ ਉਹਨਾਂ ਨੂੰ ਫਿਰ ਉਹੀ ਅਪੀਲ, ਜੋ ਵੀ ਉਹਨਾਂ ਨੂੰ ਕਾਗਜ਼ ਚਾਹੀਦੇ ਸੀ ਕਾਗਜ਼ ਦਿੱਤੇ ਜਾਂਦੇ ਨੇ। ਦੋ ਕੰਪਨੀਆਂ ਜਿਹੜੀਆਂ ਹੁੰਦੀਆਂ ਨੇ ਇਹਦੇ ਅਕਾਊਂਟ ਦੇ ਵਿੱਚ ਕਰੀਬ ਇੱਕ ਕਰੋੜ ਦੇ ਆਸ-ਪਾਸ ਪੈਸਾ ਟਰਾਂਸਫਰ ਕਰ ਦਿੰਦੀਆਂ ਨੇ। ਹੁਣ ਇੱਥੇ ਜਿਹੜੀਆਂ ਬੀਮਾ ਕੰਪਨੀਆਂ ਸੀ, ਉਹ ਏਜੰਟ ਪਿੰਡ ਦੇ ਵਿੱਚ ਇਹਨਾਂ ਦੇ ਉੱਥੇ ਆਉਂਦੇ, ਆਲੇ ਦੁਆਲੇ ਆਂਢੀਆਂ ਗੁਆਂਢੀਆਂ ਨੂੰ ਪੁੱਛਗਿੱਛ ਕੀਤੀ ਜਾਂਦੀ, ਕਿਉਂਕਿ ਮੌਤ ਹੋਈ ਸੀ, ਸਾਰਿਆਂ ਦੇ ਸਾਹਮਣੇ ਅੰਤਿਮ ਸੰਸਕਾਰ ਹੋਇਆ ਸੀ, ਹਸਪੀਟਲ ਦੇ ਵਿੱਚ ਮੌਤ ਹੋਈ ਹੁੰਦੀ ਹੈ, ਸਾਰਾ ਕੁਝ ਹੁੰਦਾ। ਫਿਰ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ। ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਨੀਵਾ ਬੂਪਾ ਕਰਕੇ ਇੱਕ ਇੰਸ਼ੋਰੈਂਸ ਕੰਪਨੀ ਹੁੰਦੀ ਹੈ, ਉਹਦੇ ਵਿੱਚ ਕੰਮ ਕਰਨ ਵਾਲਾ ਇੱਕ ਬੰਦਾ ਸੰਜੇ ਕੁਮਾਰ ਵੱਲੋਂ ਇੱਕ ਪੁਲਿਸ ਦੇ ਵਿੱਚ ਐਫ ਆਈ ਆਰ ਕਰਾਈ ਜਾਂਦੀ ਹੈ, ਰਿਪੋਰਟ ਦਿੱਤੀ ਜਾਂਦੀ ਹੈ ਵੀ ਵਿਸ਼ਾਲ ਸਿੰਗਲ ਦੀ ਤਹਿਕੀਕਾਤ ਹੋਣੀ ਚਾਹੀਦੀ ਹੈ। ਮੁਕੇਸ਼ ਕੁਮਾਰ ਸਿੰਗਲ ਦੇ ਨਾਮ ਤੇ ਚੌਂਹਠ ਪਾਲਿਸੀਆਂ ਨੇ, ਪੰਜਾਹ ਕਰੋੜ ਦਾ ਜਿਹੜਾ ਉਹ ਬੀਮਾ ਹੈ ਚੌਂਹਠ ਪਾਲਿਸੀਆਂ ਦੇ ਵਿੱਚ, ਤੇ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਈ ਹੈ ਉਹਦੀਆਂ ਸੱਟਾਂ ਦੇ ਨਾਲ ਉਹ ਮੇਲ ਨਹੀਂ ਖਾਂਦੀ। ਜਿਹੜੀਆਂ ਸੱਟਾਂ ਉਹਦੇ ਸਰੀਰ ਤੇ ਸੀ ਤੇ ਜੋ ਕੁਝ ਪੋਸਟਮਾਰਟਮ ਦੇ ਵਿੱਚ ਆਇਆ ਹੈ ਉਹਨਾਂ ਚੀਜ਼ਾਂ ਦੇ ਨਾਲ ਮੇਲ ਨਹੀਂ ਖਾਂਦਾ।
ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਆਉਂਦਾ ਵੀ ਜਿਹੜੀ ਮੌਤ ਹੈ ਉਹ ਦਮ ਘੁੱਟਣ ਦੇ ਨਾਲ ਹੋਈ ਹੈ, ਤੇ ਹਸਪੀਟਲ ਦੀ ਜਿਹੜੀ ਰਿਪੋਰਟ ਸੀ ਉਹਦੇ ਵਿੱਚ ਦਿਖਾਇਆ ਗਿਆ ਸੀ ਵੀ ਇਹਦੀ ਐਕਸੀਡੈਂਟ ਦੇ ਵਿੱਚ ਮੌਤ ਹੋਈ ਹੈ। ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਇੱਥੇ ਜਿਹੜੀਆਂ ਕੰਪਨੀਆਂ ਹੁੰਦੀਆਂ ਨੇ ਉਹ ਹੈਰਾਨ ਰਹਿ ਜਾਂਦੀਆਂ ਨੇ, ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਹੁੰਦਾ ਵੀ ਦਮ ਘੁੱਟਣ ਦੇ ਨਾਲ ਮੌਤ ਹੋਈ ਹੈ। ਦੂਜੇ ਪਾਸੇ ਜਿਹੜਾ ਹਸਪੀਟਲ ਸੀ ਉਹਦਾ ਕਹਿਣਾ ਸੀ ਵੀ ਇਹਦੇ ਐਕਸੀਡੈਂਟ ਕਾਰਨ ਜਿਹੜੀਆਂ ਸੱਟਾਂ ਵੱਜੀਆਂ ਨੇ ਉਹਨਾਂ ਦੇ ਕਾਰਨ ਮੌਤ ਹੋਈ ਹੈ। ਦੂਜਾ ਨੰਬਰ, ਵਿਸ਼ਾਲ ਨੇ ਦੱਸਿਆ ਸੀ ਵੀ ਦੁਪਹਿਰੇ ਐਕਸੀਡੈਂਟ ਹੋਇਆ, ਪਰ ਉਹ ਹਸਪੀਟਲ ਦੇ ਵਿੱਚ ਸ਼ਾਮ ਨੂੰ ਪਹੁੰਚਦੇ ਨੇ। ਹੁਣ ਇਹ ਦੋ ਚੀਜ਼ਾਂ ਮੈਚ ਨਹੀਂ ਕਰਦੀਆਂ। ਉਸ ਤੋਂ ਬਾਅਦ ਜਦੋਂ ਪਤਾ ਲੱਗਦਾ ਸੰਜੇ ਕੁਮਾਰ ਨੂੰ ਵੀ ਇਹ ਚੌਂਹਠ ਪਾਲਿਸੀਆਂ ਇਸ ਬੰਦੇ ਦੇ ਨਾਮ ਹੋਈਆਂ ਹੋਈਆਂ ਨੇ ਅੱਡ-ਅੱਡ ਕੰਪਨੀਆਂ ਵੱਲੋਂ, ਫਿਰ ਉਹਦੇ ਵੱਲੋਂ ਇੱਕ ਰਿਪੋਰਟ ਦਿੱਤੀ ਜਾਂਦੀ ਹੈ ਪੁਲਿਸ ਸਟੇਸ਼ਨ ਦੇ ਵਿੱਚ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ। ਦੂਜੇ ਪਾਸੇ ਕਈ ਹੋਰ ਸ਼ਿਕਾਇਤਾਂ ਜਿਹੜੀਆਂ ਪਹੁੰਚੀਆਂ ਹੋਈਆਂ ਸੀ, ਉਸ ਸਮੇਂ ਜਿਹੜੇ ਉੱਥੇ ਮੌਕੇ ਤੇ ਆਈ ਪੀ ਐਸ ਅਧਿਕਾਰੀ ਹੁੰਦੇ ਨੇ ਅਨੁਕ੍ਰਿਤੀ ਸ਼ਰਮਾ, ਉਹ ਜਾਂਚ ਕਰਦੇ ਹੁੰਦੇ ਨੇ। ਕਈ ਉਹਦੇ ਵਿੱਚ ਫਰਾਡ ਕੇਸ ਉਹਨਾਂ ਨੂੰ ਲੱਭੇ ਸੀ। ਹੁਣ ਜਦੋਂ ਸਾਰੀਆਂ ਕੰਪਨੀਆਂ ਤੋਂ, ਜਿੰਨੀਆਂ ਵੀ ਬੀਮਾ ਕੰਪਨੀਆਂ ਸੀ, ਉਹਨਾਂ ਤੋਂ ਇਹ ਡਾਟਾ ਮੰਗਿਆ ਜਾਂਦਾ ਵੀ ਜਿੰਨੀਆਂ ਵੀ ਪਾਲਿਸੀਆਂ ਤੁਹਾਨੂੰ ਸ਼ੱਕੀ ਲੱਗਦੀਆਂ ਨੇ ਉਹਨਾਂ ਦਾ ਡਾਟਾ ਦਿੱਤਾ ਜਾਵੇ। ਉਹਦੇ ਵਿੱਚ ਇੱਕ ਡਾਟਾ ਹੁੰਦਾ ਵਿਸ਼ਾਲ ਕੁਮਾਰ ਸਿੰਗਲ ਦਾ। ਸੰਜੇ ਕੁਮਾਰ ਵੱਲੋਂ ਦੱਸਿਆ ਜਾਂਦਾ ਇੱਕ ਬੰਦਾ ਜਿਹਦੀ ਪੰਜਾਹ ਤੋਂ ਸੱਠ ਹਜ਼ਾਰ ਰੁਪਇਆ ਇਨਕਮ ਹੈ ਮਹੀਨੇ ਦੀ, ਉਹਦੇ ਨਾਮ ਤੇ ਪੰਜਾਹ ਕਰੋੜ ਦਾ ਬੀਮਾ, ਇਹ ਪਰਿਵਾਰ ਇੰਨੀ ਮੋਟੀ ਕਿਸ਼ਤ ਜਿਹੜੀ ਹੈ ਭਰੇਗਾ ਕਿਵੇਂ? ਦੂਜੀ, ਉਹਦੀ ਮੌਤ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਚਾਰ ਗੱਡੀਆਂ ਲਈਆਂ ਜਾਂਦੀਆਂ ਨੇ। ਇੱਕ ਟੋਇਟਾ ਲਈ ਜਾਂਦੀ ਹੈ, ਇੱਕ ਨਿਸ਼ਾਨ ਦੀ ਗੱਡੀ ਲਈ ਜਾਂਦੀ ਹੈ, ਇੱਕ ਬੁਲਟ, ਇੱਕ ਬਰੀਜ਼ਾ। ਇਹ ਚਾਰ ਗੱਡੀਆਂ ਜਿਹੜੀਆਂ ਲਈਆਂ ਨੇ ਮੁਕੇਸ਼ ਕੁਮਾਰ ਸਿੰਗਲ ਦੇ ਨਾਮ ਤੇ। ਹੁਣ ਉਹਦੀ ਡੈਥ ਤੋਂ ਬਾਅਦ ਇਹਨਾਂ ਦਾ ਜਿਹੜਾ ਲੋਨ ਆ ਆਟੋਮੈਟਿਕ ਖਤਮ ਹੋ ਜਾਂਦਾ। ਜਿਹੜੀਆਂ ਦੋ ਪਾਲਿਸੀਆਂ ਦੀ ਪੇਮੈਂਟ ਵੀ ਉਹ ਵਿਸ਼ਾਲ ਕੁਮਾਰ ਦੇ ਅਕਾਊਂਟ ਦੇ ਵਿੱਚ ਆ ਚੁੱਕੀ ਸੀ, ਹਜੇ ਪੰਜਾਹ ਕਰੋੜ ਰੁਪਈਆ ਜਿਹੜਾ ਹੋਰ ਆਉਣਾ ਸੀ। ਹੁਣ ਇਹ ਸਾਰਾ ਕੁਝ ਜਦੋਂ ਪਹੁੰਚਦਾ ਅਨੁਕ੍ਰਿਤੀ ਸ਼ਰਮਾ ਕੋਲੇ ਤਾਂ ਬੜੀ ਡੂੰਘਾਈ ਦੇ ਨਾਲ ਇਹਦੀ ਜਾਂਚ ਕਰਦੇ ਨੇ। ਜਦੋਂ ਜਾਂਚ ਦੇ ਵਿੱਚ ਪਤਾ ਲੱਗਦਾ ਵੀ ਜਿਹੜਾ ਐਕਸੀਡੈਂਟ ਮਾਂ ਦਾ ਹੋਇਆ ਸੀ ਉਹਦੇ ਵਿੱਚ ਕਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ ਉਹਦਾ ਕੋਈ ਪਤਾ ਹੀ ਨਹੀਂ ਲੱਗਿਆ। ਪੁਲਿਸ ਨੇ ਨਾਲ ਦੀ ਨਾਲ ਉਹ ਰਿਪੋਰਟ ਜਿਹੜੀ ਹੈ ਬਣਾਈ ਤੇ ਫਾਈਲ ਬੰਦ ਕਰ ਦਿੱਤੀ। ਦੂਜੇ ਬਾਅਦ ਉਹ ਪਿਓ ਦਾ ਵੀ ਉਹੀ ਹਾਲ। ਹੁਣ ਜਦੋਂ ਇੱਥੇ ਪੁਲਿਸ ਨੂੰ ਸ਼ੱਕ ਹੁੰਦਾ, ਉਸੇ ਦੌਰਾਨ ਜਿਹੜੀ ਇਹਦੀ ਚੌਥੀ ਪਤਨੀ ਹੁੰਦੀ ਹੈ ਸ਼੍ਰੇਆ, ਉਹ ਪੁਲਿਸ ਦੇ ਸਾਹਮਣੇ ਆਉਂਦੀ ਹੈ। ਇੱਥੇ ਫਿਰ ਇੱਕ ਹੈਰਾਨੀਜਨਕ ਖੁਲਾਸਾ ਹੋਰ ਹੁੰਦਾ। ਸ਼੍ਰੇਆ ਦਾ ਕਹਿਣਾ ਸੀ ਵੀ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਮੇਰਾ ਵਿਆਹ ਹੋਇਆ, ਵਿਆਹ ਤੋਂ ਕੁਝ ਦਿਨ ਬਾਅਦ ਹੀ ਮੈਨੂੰ ਪਤਾ ਲੱਗਿਆ ਵੀ ਇਹ ਮੈਂ ਬੰਦੇ ਦੀ ਚੌਥੀ ਪਤਨੀ ਹੈ, ਮੇਰੇ ਤੋਂ ਪਹਿਲਾਂ ਤਿੰਨ ਵਿਆਹ ਇਹਦੇ ਹੋ ਚੁੱਕੇ ਨੇ, ਦੋ ਪਤਨੀਆਂ ਦਾ ਮੈਨੂੰ ਪਤਾ ਨਹੀਂ ਤੇ ਜਿਹੜੀ ਤੀਜੀ ਪਤਨੀ ਸੀ ਉਹਦੀ ਮੌਤ ਹੋ ਚੁੱਕੀ ਹੈ। ਤੇ ਉਸ ਤੋਂ ਇਲਾਵਾ ਵਿਸ਼ਾਲ ਦੀ ਮਾਂ ਦੀ ਵੀ ਮੌਤ ਹੋ ਚੁੱਕੀ ਹੈ, ਮਾਂ ਤੇ ਪਤਨੀ ਦੀ ਮੌਤ ਹੋ ਚੁੱਕੀ ਹੈ, ਉਹਨਾਂ ਦੇ ਨਾਮ ਤੇ ਪਾਲਿਸੀਆਂ ਸੀ। ਹੁਣ ਇਹ ਵੀ ਪਤਾ ਲੱਗਦਾ ਵੀ ਪਿਤਾ ਦੇ ਨਾਮ ਤੇ ਵੀ ਬਹੁਤ ਵੱਡੀਆਂ ਪਾਲਿਸੀਆਂ ਸੀ। ਉਹਦਾ ਕਹਿਣਾ ਸੀ ਵੀ ਇੱਕ ਦਿਨ ਇਹਨੇ ਮੈਨੂੰ ਗੱਲਾਂ ਦੇ ਵਿੱਚ ਦੱਸਿਆ ਵੀ ਪਿਤਾ ਦੀ ਵੀ ਮੌਤ ਹੋਣ ਵਾਲੀ ਹੈ ਥੋੜੇ ਦਿਨਾਂ ਦੇ ਵਿੱਚ।
ਤੇ ਮੈਂ ਹੈਰਾਨੀ ਨਾਲ ਪੁੱਛਿਆ ਵੀ ਉਹ ਕਿਵੇਂ? ਤੇ ਇਹਦਾ ਕਹਿਣਾ ਸੀ ਵੀ ਉਹਨੂੰ ਕੈਂਸਰ ਹੈ। ਮੈਂ ਕਿਹਾ ਉਹ ਤਾਂ ਚੰਗੇ ਭਲੇ ਲੱਗਦੇ ਨੇ, ਵੀ ਉਹਦੀ ਮੌਤ ਐਵੇਂ ਕਿਵੇਂ ਹੋ ਸਕਦੀ ਹੈ? ਉਸ ਤੋਂ ਬਾਅਦ ਇਹਨੇ ਕਿਹਾ ਵੀ ਇਹਨਾਂ ਦੇ ਨਾਮ ਤੇ ਬਹੁਤ ਪਾਲਿਸੀਆਂ ਨੇ, ਉਸ ਤੋਂ ਬਾਅਦ ਆਪਾਂ ਸਾਰੀ ਜ਼ਿੰਦਗੀ ਹੈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਬਤੀਤ ਕਰਾਂਗੇ। ਕਹਿੰਦੀ ਮੈਨੂੰ ਸ਼ੱਕ ਹੋਇਆ ਕਿਉਂਕਿ ਮਾਂ ਦੇ ਵੀ ਪੈਸੇ ਇਹਨੂੰ ਮਿਲੇ ਸੀ ਕਰੀਬ ਤੀਹ ਲੱਖ ਰੁਪਈਆ, ਪਤਨੀ ਦਾ ਪੈਸਾ ਮਿਲਦਾ ਇਹਨੂੰ ਅੱਸੀ ਲੱਖ ਰੁਪਈਆ, ਪਿਤਾ ਦੇ ਨਾਮ ਤੇ ਪਾਲਿਸੀਆਂ, ਤੇ ਇਹ ਬੰਦੇ ਨੇ ਮੇਰੇ ਨਾਮ ਤੇ ਵੀ ਕਰੋੜਾਂ ਦੀਆਂ ਪਾਲਿਸੀਆਂ ਕਰਾਈਆਂ ਸੀ। ਜਦੋਂ ਮੈਂ ਇਹਦਾ ਇਹ ਗੱਲ ਦਾ ਜ਼ਿਆਦਾ ਸਵਾਲ ਜਵਾਬ ਕੀਤੇ ਤੇ ਮੈਨੂੰ ਕੁੱਟਿਆ ਮਾਰਿਆ ਵੀ ਗਿਆ। ਉਸ ਤੋਂ ਬਾਅਦ ਮੈਂ ਆਪਣੇ ਪਿਤਾ ਨੂੰ ਫੋਨ ਕੀਤਾ ਤੇ ਮੈਨੂੰ ਆ ਕੇ ਲੈ ਕੇ ਗਏ। ਇਹਦਾ ਇਰਾਦਾ ਮੈਨੂੰ ਵੀ ਮਾਰਨ ਦਾ ਸੀ। ਉਹਦਾ ਕਹਿਣਾ ਸੀ ਮੈਂ ਮੁੱਖ ਮੰਤਰੀ ਯੂਪੀ ਨੂੰ ਵੀ ਚਿੱਠੀ ਲਿਖੀ ਤੇ ਮੇਰਠ ਪੁਲਿਸ ਨੂੰ ਵੀ ਮੈਂ ਲਿਖਤੀ ਸ਼ਿਕਾਇਤਾਂ ਦਿੱਤੀਆਂ, ਪਰ ਮੇਰੀਆਂ ਸ਼ਿਕਾਇਤਾਂ ਤੇ ਕੋਈ ਅਮਲ ਨਹੀਂ ਕੀਤਾ ਗਿਆ। ਫਿਰ ਅਠਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਵਿਸ਼ਾਲ ਕੁਮਾਰ ਸਿੰਗਲ ਹੁੰਦਾ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰ ਕਰਕੇ ਉਹ ਤੋਂ ਪੁੱਛਗਿੱਛ ਹੁੰਦੀ ਹੈ। ਪੁੱਛਗਿੱਛ ਦੇ ਵਿੱਚ ਪਹਿਲਾਂ ਤਾਂ ਵਿਸ਼ਾਲ ਕੁਮਾਰ ਕੁਝ ਵੀ ਨਹੀਂ ਮੰਨਦਾ, ਪਰ ਉਸ ਤੋਂ ਬਾਅਦ ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਫਿਰ ਗੂੰਗੇ ਵੀ ਬੋਲਦੇ ਨੇ। ਫਿਰ ਵਿਸ਼ਾਲ ਕੁਮਾਰ ਸਿੰਗਲ ਵੀ ਬੋਲਣਾ ਸ਼ੁਰੂ ਕਰਦਾ ਤੇ ਬੜੀ ਅਜੀਬੋ ਗਰੀਬ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਜਿਹੜੀ ਆਪਾਂ ਅਕਸਰ ਕਹਾਵਤ ਸੁਣਦੇ ਹਾਂ, ਆਸਤੀਨ ਕਾ ਸਾਂਪ। ਉਹ ਇੱਕ ਬੇਟਾ ਸੀ ਵਿਸ਼ਾਲ ਕੁਮਾਰ ਸਿੰਗਲ। ਵਿਸ਼ਾਲ ਕੁਮਾਰ ਸਿੰਗਲ ਸੀ ਜਿਹੜਾ ਇਹ ਬੇਰੁਜ਼ਗਾਰ ਸੀ, ਪਿਓ ਦੀ ਫੋਟੋਗ੍ਰਾਫਰੀ ਦੀ ਦੁਕਾਨ ਸੀ, ਨਾਲ ਫੋਟੋ ਸਟੇਟ, ਆਪਣਾ ਪਰਿਵਾਰ ਪਾਲਦਾ, ਆਪਣਾ ਇੱਕ ਘਰ ਬਣਾਉਂਦਾ। ਤੇ ਵਿਸ਼ਾਲ ਕੁਮਾਰ ਦਾ ਜਿਹੜਾ ਖੁਰਾਫਾਤੀ ਦਿਮਾਗ ਸੀ, ਇਹਦੇ ਵਿੱਚ ਹੁਣ ਆਈਡੀਆ ਆਉਣੇ ਸ਼ੁਰੂ ਹੁੰਦੇ। ਇਹਨੂੰ ਪਤਾ ਲੱਗਦਾ ਵੀ ਜੇ ਆਪਾਂ ਬੀਮੇ ਦੀ ਪਾਲਿਸੀ ਲੈਣੀ ਹੈ ਤਾਂ ਕਿਵੇਂ ਲੈਣੀ ਹੈ, ਕੀ ਕੁਛ ਉਹਦੀਆਂ ਟਰਮਸ ਨੇ, ਕੀ ਉਹਦੀਆਂ ਸ਼ਰਤਾਂ ਨੇ। ਸਾਰਾ ਕੁਝ ਪਤਾ ਕਰਨ ਤੋਂ ਬਾਅਦ ਆਪਣੀ ਮਾਂ ਦੇ ਨਾਮ ਤੇ ਬੀਮੇ ਪਾਲਿਸੀਆਂ ਲੈਂਦਾ ਤੇ ਨੋਮਨੀ ਆਪਣੇ ਆਪ ਨੂੰ ਬਣਾਇਆ ਜਾਂਦਾ। ਫਿਰ ਆਪਣੀ ਮਾਂ ਨੂੰ ਹਾਪੜ ਦੇ ਬਹਾਨੇ ਉੱਥੇ ਬਾਈਕ ਤੇ ਲੈ ਕੇ ਜਾਂਦਾ। ਉਸ ਤੋਂ ਬਾਅਦ ਉਹਦੇ ਸਿਰ ਤੇ ਕਿਸੇ ਭਾਰੀ ਚੀਜ਼ ਦੇ ਨਾਲ ਵਾਰ ਕੀਤਾ ਜਾਂਦਾ ਤੇ ਦਿਖਾਇਆ ਜਾਂਦਾ ਵੀ ਉਹਦਾ ਐਕਸੀਡੈਂਟ ਹੋਇਆ ਤੇ ਉਹਦਾ ਸਿਰ ਜ਼ਮੀਨ ਨਾਲ ਵੱਜਿਆ, ਥੱਲੇ ਸੜਕ ਤੇ ਵੱਜਿਆ, ਜਿਹਦੇ ਕਾਰਨ ਉਹਦੀ ਮੌਤ ਹੋਈ ਹੈ। ਤਾਂ ਪੁਲਿਸ ਜਿਹੜੀ ਹਾਪੜ ਦੀ ਹੁੰਦੀ ਹੈ, ਉਹ ਕੋਈ ਜ਼ਿਆਦਾ ਤਫਤੀਸ਼ ਕਰਦੀ ਹੋਈ ਨਹੀਂ। ਇੱਥੋਂ ਨੂੰ ਜਦੋਂ ਮਾਂ ਦੇ ਫਿਰ ਤੀਹ ਲੱਖ ਰੁਪਏ ਮਿਲਦੇ ਨੇ, ਇੱਥੋਂ ਦੇ ਹੌਸਲੇ ਬੁਲੰਦ ਹੁੰਦੇ ਨੇ। ਫਿਰ ਉਹ ਆਪਣੀ ਪਤਨੀ ਦੇ ਨਾਮ ਤੇ ਅੱਸੀ ਲੱਖ ਦੀਆਂ ਪਾਲਿਸੀਆਂ ਕਰਦਾ। ਹੁਣ ਅੱਸੀ ਲੱਖ ਦੀ ਪਾਲਿਸੀ ਤੋਂ ਬਾਅਦ ਇਹਨੂੰ ਪਤਾ ਹੁੰਦਾ ਵੀ ਬਿਮਾਰੀ ਕਾਰਨ ਵੀ ਜੋ ਕੁਝ ਵੀ ਉਹਨੂੰ ਸਾਰਾ ਕੁਝ ਪਤਾ ਸੀ, ਬਿਮਾਰੀ ਕਾਰਨ ਵੀ ਪੈਸਾ ਮਿਲ ਸਕਦਾ। ਹੁਣ ਇੱਥੇ ਹਜੇ ਤਹਿਕੀਕਾਤ ਚੱਲਦੀ ਹੈ ਵੀ ਉਹ ਜਿਹੜਾ ਹਸਪੀਟਲ ਹੈ ਉਹ ਵੀ ਮਿਲੀ ਭੁਗਤ ਦੇ ਵਿੱਚ ਸ਼ਾਮਲ ਹੋ ਸਕਦਾ, ਜਿੱਥੋਂ ਇਹ ਵਾਰ-ਵਾਰ ਰਿਪੋਰਟਾਂ ਬਣਵਾਉਂਦਾ ਰਿਹਾ। ਉੱਥੇ ਉਹਦੀ ਜਦੋਂ ਮੌਤ ਹੁੰਦੀ ਹੈ ਤਾਂ ਅੱਸੀ ਲੱਖ ਰੁਪਈਆ ਫਿਰ ਹਾਸਲ ਕਰਦਾ। ਹੁਣ ਇਹਦੇ ਦਿਮਾਗ ਦੇ ਵਿੱਚ ਲਾਲਚ ਬਹੁਤ ਜ਼ਿਆਦਾ ਆ ਜਾਂਦਾ ਤੇ ਆਪਣੇ ਪਿਓ ਦੇ ਨਾਮ ਤੇ ਪੰਜਾਹ ਕਰੋੜ ਰੁਪਏ ਦੀਆਂ ਬੀਮਾ ਪਾਲਿਸੀਆਂ ਖਰੀਦਦਾ। ਲਾਲਚ ਜ਼ਿਆਦਾ ਆ ਜਾਂਦਾ। ਹੁਣ ਜਦੋਂ ਬੀਮਾ ਦੇਣ ਦੀ ਵਾਰੀ ਆਉਂਦੀ ਹੈ, ਉਦੋਂ ਕੰਪਨੀਆਂ ਦੇਖਦੀਆਂ ਨੇ ਵੀ ਇਹਦੇ ਕੋਲ ਇੰਨੀ ਇਨਕਮ ਹੈ ਨਹੀਂ, ਜਿੰਨੇ ਦੀਆਂ ਪਾਲਿਸੀਆਂ ਕਰਾਈ ਬੈਠਾ, ਕਿਸ ਤੇ ਭਰਦਾ ਕਿੱਥੋਂ ਰਿਹਾ।
ਫਿਰ ਆਪਣੇ ਪਿਓ ਦੇ ਨਾਮ ਤੇ ਚਾਰ ਗੱਡੀਆਂ ਲਈਆਂ ਜਾਂਦੀਆਂ ਨੇ। ਉਹਦੇ ਮਰਨ ਤੋਂ ਬਾਅਦ ਉਹ ਚਾਰੇ ਗੱਡੀਆਂ ਦਾ ਜਿਹੜਾ ਲੋਨ ਆ ਉਹ ਫ੍ਰੀ ਹੋ ਜਾਂਦਾ ਹੈ। ਪੰਜਾਹ ਲੱਖ ਰੁਪਈਆ ਇੱਕ ਪਾਲਿਸੀਆਂ 'ਚ ਨੂੰ ਆ ਵੀ ਜਾਂਦਾ, ਬਾਕੀ ਪਾਲਿਸੀਆਂ ਦਾ ਜਦੋਂ ਫਿਰ ਪੰਗਾ ਪੈਂਦਾ ਤੇ ਫਿਰ ਇਹ ਫੜਿਆ ਜਾਂਦਾ। ਆਪਣੇ ਪਿਓ ਦੀ ਵੀ ਜਿਹੜੀ ਇਹਦੀ ਮੌਤ ਪੋਸਟਮਾਰਟਮ ਦੇ ਵਿੱਚ ਆਈ ਸੀ ਦਮ ਘੁੱਟਣ ਕਾਰਨ। ਇੱਥੇ ਵੀ ਜਿਹੜਾ ਹਸਪੀਟਲ ਹੈ ਉਹਦੇ ਤੇ ਸਵਾਲੀਆ ਨਿਸ਼ਾਨ ਖੜਾ ਹੁੰਦਾ, ਉਹਦੀ ਤਹਿਕੀਕਾਤ ਹਜੇ ਚੱਲਦੀ ਹੈ। ਫਿਰ ਇਹਨੂੰ ਗ੍ਰਿਫਤਾਰ ਕੀਤਾ ਜਾਂਦਾ। ਇਸ ਤੋਂ ਬਾਅਦ ਇਹਦਾ ਇੱਕ ਸਾਥੀ ਹੁੰਦਾ ਜਿਹੜਾ ਇਹਦੇ ਮਦਦ ਕਰਦਾ ਇਹ ਸਾਰੇ ਕੁਛ ਦੇ ਵਿੱਚ, ਸਤੀਸ਼ ਕੁਮਾਰ ਨਾਮ ਦਾ ਇੱਕ ਵਿਅਕਤੀ ਜਿਹੜਾ ਲੇਡੀਜ਼ ਟੇਲਰ ਹੁੰਦਾ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ, ਕਿਉਂਕਿ ਹਜੇ ਨਵਾਂ ਕੇਸ ਹੈ, ਹਜੇ ਚੱਲਦਾ ਹੈ, ਕਿੰਨਾ ਚਿਰ ਚੱਲੇਗਾ ਫੈਸਲਾ। ਉਮੀਦ ਇਹੀ ਕਰਦੇ ਹਾਂ ਵੀ ਇਹਦੀ ਜਿਹੜੀ ਆਉਣ ਵਾਲੀ ਜ਼ਿੰਦਗੀ ਹੈ ਉਹ ਜੇਲ੍ਹ ਦੇ ਵਿੱਚ ਬਤੀਤ ਹੋਏਗੀ ਤੇ ਹੋਣੀ ਵੀ ਚਾਹੀਦੀ ਹੈ। ਪਰ ਗੱਲ ਇਹ ਹੈ ਵੀ ਇੱਕ ਬੇਟਾ, ਹੁਣ ਬੰਦਾ ਆਪਣੇ ਜੇ ਬੱਚੇ ਤੇ ਵੀ ਵਿਸ਼ਵਾਸ ਨਾ ਕਰੇ ਤੇ ਕਿਹਦੇ ਤੇ ਕਰੇ? ਦੋ ਹਜ਼ਾਰ ਸਤਾਰਾਂ ਤੋਂ ਇਹ ਮਾਰਨ ਦਾ ਕੰਮ ਸ਼ੁਰੂ ਕਰਦਾ। ਸਭ ਤੋਂ ਜਿਹੜੀ ਬੱਚੇ ਦੇ ਨਜ਼ਦੀਕ ਹੁੰਦੀ ਹੈ ਮਾਂ ਹੁੰਦੀ ਹੈ, ਤੇ ਸਭ ਤੋਂ ਪਹਿਲਾਂ ਸ਼ੁਰੂਆਤ ਮਾਂ ਤੋਂ ਹੀ ਕਰਦਾ। ਇਹ ਉਸ ਘਰ ਦੇ ਵਿੱਚ ਇੰਨੇ ਸਾਲ ਰਿਹਾ, ਇੰਨੇ ਸੱਤ ਅੱਠ ਸਾਲਾਂ ਦੇ ਵਿੱਚ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ, ਉਹ ਘਰ ਦੇ ਵਿੱਚ ਹੱਸਿਆ ਹੋਣਾ, ਰੋਇਆ ਹੋਣਾ, ਡਾਂਟਿਆ ਹੋਣਾ, ਕਿੰਨੀਆਂ ਘਟਨਾਵਾਂ ਆਪਸ ਦੇ ਵਿੱਚ ਹੋਈਆਂ ਹੋਣਗੀਆਂ। ਕਿ ਐਸਾ ਦਿਮਾਗ ਸੀ ਵੀ ਇਹਨੂੰ ਕੁਝ ਵੀ ਆਪਣੇ ਪਿਓ ਬਾਰੇ ਨਹੀਂ ਯਾਦ ਆਇਆ, ਆਪਣੀ ਮਾਂ ਬਾਰੇ ਨਹੀਂ ਆਇਆ, ਸਿਰਫ ਔਰ ਸਿਰਫ ਇਹਨੂੰ ਪੈਸਾ ਹੀ ਨਜ਼ਰ ਆਇਆ। ਤੇ ਜਿਹੜੇ ਹੁਣ ਏਜੰਟ ਆਉਂਦੇ ਸੀ ਆਲੇ ਦੁਆਲੇ ਪੁੱਛਗਿੱਛ ਕਰਦੇ ਸੀ, ਇੱਥੇ ਵੀ ਇਹਦੇ ਆਪਣੇ ਬੰਦੇ ਹੁੰਦੇ ਸੀ, ਉਹਨਾਂ ਨੂੰ ਵੀ ਪੈਸਾ ਦਿੱਤਾ ਹੋਇਆ ਸੀ। ਤੇ ਪੁਲਿਸ ਦੀ ਹਜੇ ਇਨਵੈਸਟੀਗੇਸ਼ਨ ਚੱਲਦੀ ਹੈ, ਹੋਰ ਇਹਦੇ ਵਿੱਚ ਕੀ ਕੀ ਸਾਹਮਣੇ ਆਉਂਦਾ। ਪਰ ਜਿਹੜਾ ਇੱਕ ਬੇਟਾ ਸੀ, ਇਕਲੌਤਾ ਪੁੱਤ, ਕਿੰਨੀਆਂ ਮਿੰਨਤਾਂ ਤੇ ਕਿੰਨੀਆਂ ਮੰਨਤਾਂ ਤੋਂ ਬਾਅਦ ਉਹਨਾਂ ਨੂੰ ਮਿਲਿਆ ਹੋਣਾ, ਉਹ ਅੱਜ ਉਹਨਾਂ ਦੇ ਕਤਲ ਦੇ ਇਲਜ਼ਾਮ ਦੇ ਵਿੱਚ ਜੇਲ੍ਹ ਦੇ ਵਿੱਚ ਹੈ। ਸ਼੍ਰੇਆ ਦੇ ਮਾਪਿਓ ਜੇ ਨਾ ਪਹੁੰਚਦੇ, ਨਾ ਉਹਨੂੰ ਬਚਾਉਂਦੇ ਤਾਂ ਸ਼ਾਇਦ ਹੋ ਸਕਦਾ ਆਉਣ ਵਾਲਾ ਜਿਹੜਾ ਨੰਬਰ ਸੀ ਉਹਦਾ ਸੀ, ਜਿੱਡੀਆਂ ਪਾਲਿਸੀਆਂ ਉਹਦੀਆਂ ਇਹਨੇ ਕਰਵਾਈਆਂ ਸੀ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।